ਉਹਦਾ ਕੀ ਕਰੈਕਟਰ ਹੈ, ਉਹ ਆਪਣੇ ਸਮਾਜ ਪ੍ਰਤੀ, ਜੋ ਉਹਦੇ ਆਂਢ ਗੁਆਂਢ 'ਚ ਵਾਪਰ ਰਿਹਾ, ਉਹਦੇ ਪ੍ਰਤੀ ਉਹ ਕੀ ਸੋਚ ਰੱਖਦਾ, ਉਹਦੇ ਤੇ ਬਹੁਤ ਜਿਹੜਾ ਨਿਰਭਰ ਆ ਜਿਹੜਾ ਉਹ ਕਰਦਾ। ਸੋ ਇਸੇ ਲਈ ਮੈਨੂੰ ਲੱਗਦਾ ਕਿ ਮੋਰਲ ਵੈਲਿਊਜ਼, ਜਿਹੜੇ ਐਥਿਕਸ ਹੈ, ਉਹ ਉੱਚੇ ਹੋਣੇ ਬੜੇ ਜ਼ਰੂਰੀ ਹੈ। ਤੇ ਉਹ ਮੈਨੂੰ ਲੱਗਦਾ ਕਿ ਪੇਰੈਂਟਸ ਦੇ ਨਾਲ ਨਾਲ ਤੇ ਸਕੂਲ 'ਚ ਕੋਈ ਉਹਦੇ ਤੇ ਕੰਮ ਕਰ ਰਿਹਾ, ਤੁਸੀਂ ਕੰਮ ਕਰ ਰਹੇ ਹੋ, ਤਾਂ ਬੜੀ ਸ਼ਲਾਘਾ ਦੀ ਜਿਹੜੀ ਉਹ ਗੱਲ ਹੈ। ਤੇ ਬਾਕੀ ਮੈਂ ਜਿੰਨੇ ਇੱਥੇ ਬੱਚੇ ਬੈਠੇ ਆ, ਕਿਉਂਕਿ ਸਕੂਲ ਚੋਂ ਪੜ੍ਹ ਕੇ ਬੜੇ ਜਿਹੜੇ ਬੱਚੇ ਨੇ ਜਦੋਂ ਅਹ, ਕਹਿ ਲਓ ਵੀ ਬਹੁਤ ਉੱਚੀਆਂ ਪਦਵੀਆਂ ਤੇ ਵੀ ਪਹੁੰਚੇ ਨੇ। ਅਸ ਸ਼ੋਰੀ ਸਾਹਿਬ ਸਾਰੇ ਦੱਸਦੇ ਆ ਵੀ ਇਸ ਸਕੂਲ ਦੇ ਸਾਰੇ ਪੜ੍ਹੇ ਹੋਏ ਆ, ਨਗਰ ਕੌਂਸਲ ਦੇ ਪ੍ਰਧਾਨ ਰਹੇ, ਕਈ ਸਕੂਲ ਦੇ ਪੜ੍ਹੇ ਮਾਸਟਰ ਬਣੇ ਹੋਣਗੇ, ਕਈ ਡਾਕਟਰ ਬਣੇ ਹੋਣਗੇ, ਕਈ ਇੰਜੀਨੀਅਰ ਬਣੇ ਹੋਣਗੇ, ਕਈ ਅਫਸਰ ਬਣੇ ਹੋਣਗੇ। ਸੋ ਜੋ ਵੀ ਇੱਥੇ ਦੋ ਤਿੰਨ ਵਾਰ ਜਿਹਦੇ ਜਦੋਂ ਮੈਂ ਆਇਆ, ਇਹ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਇੱਥੇ ਨਰਮ ਘਰਾਂ ਦੇ ਜਿਹੜੇ ਬੱਚੇ ਨੇ ਜਿਹੜੇ ਪੜ੍ਹਦੇ ਆ। ਦੇਖੋ, ਇਹ ਚੀਜ਼ ਟੈਂਪਰੇਰੀ ਹੈ ਕਿ ਤੁਸੀਂ ਆਰਥਿਕ ਤੌਰ ਤੇ ਕਿੱਦਾਂ ਦੇ ਪਰਿਵਾਰ ਚੋਂ, ਇਹ ਤਾਂ ਤੁਸੀਂ ਕੱਲ੍ਹ ਨੂੰ ਕਿਸੇ ਵੀ ਮੁਕਾਮ ਤੇ ਬੰਦਾ ਜਿਹੜਾ ਪਹੁੰਚ ਸਕਦਾ ਹੈ, ਕਿੰਨੀ ਵੀ ਤਰੱਕੀ ਜਿਹੜੀ ਉਹ ਕਰ ਸਕਦਾ ਹੈ। ਸੋ ਮੈਂ ਇਹ ਕਹੂੰਗਾ ਕਿ ਤੁਸੀਂ ਆਰਥਿਕ ਤੌਰ ਤੇ ਵੀ ਜਿਹੜੀ ਤਰੱਕੀ ਕਰੋ, ਤੁਸੀਂ ਉੱਚੀਆਂ ਉਪਲਬਧੀਆਂ ਤੇ ਪਹੁੰਚੋ, ਪਰ ਉਹਦੇ ਨਾਲ ਨਾਲ ਮੈਂ ਦੁਬਾਰਾ ਕਹੂੰਗਾ ਕਿ ਚੰਗੇ ਇਨਸਾਨ ਬਣ ਕੇ ਜਿਹੜਾ ਉਹ ਜ਼ਰੂਰ ਤੁਸੀਂ ਸਾਰੇ ਜਿਹੜੇ ਆ ਉਹ ਰਹੋਗੇ। ਤੇ ਬਾਕੀ ਮੈਂ ਬੱਚਿਆਂ ਨੂੰ ਇਹ ਕਹੂੰਗਾ ਕਿ ਬੱਚਿਓ, ਦੁਨੀਆ 'ਚ ਕੋਈ ਵੀ ਚੀਜ਼, ਕੋਈ ਵੀ ਟੀਚਾ ਇੱਦਾਂ ਦਾ ਨਹੀਂ ਜਿਹਨੂੰ ਸਰ ਨਹੀਂ ਕੀਤਾ ਜਾ ਸਕਦਾ, ਜਿਹਦੇ ਤੇ ਪਹੁੰਚਿਆ ਨਹੀਂ ਜਾ ਸਕਦਾ। ਪਰ ਇਹ ਹੈ ਵੀ ਟੀਚਾ ਹੋਣਾ ਬਹੁਤ ਜ਼ਰੂਰੀ ਹੈ। ਇਹ ਨਾ ਹੋਵੇ ਵੀ ਜ਼ਿੰਦਗੀ 'ਚ ਅਸੀਂ ਕੋਈ ਏਮ ਲੈ ਕੇ ਨਾ ਚੱਲੀਏ। ਜੇ ਏਮ ਹੈ, ਡੈਡੀਕੇਸ਼ਨ ਹੈ, ਮਿਹਨਤ ਹੈ, ਤਾਂ ਕੋਈ ਦੁਨੀਆ ਦੀ ਇੱਦਾਂ ਦੀ ਮੰਜ਼ਿਲ ਨਹੀਂ ਜਿਹਦੇ ਤੇ ਪਹੁੰਚਿਆ ਨਹੀਂ ਜਾ ਸਕਦਾ। ਸੋ ਕੋਈ ਨਾ ਕੋਈ ਆਪਣੀ ਜਿਹੜੀ ਮੰਜ਼ਿਲ ਜ਼ਰੂਰ ਤੁਸੀਂ ਹੁਣ ਹੁਣੇ ਤੋਂ ਏਮ ਕਰਕੇ ਚੱਲੋ ਤਾਂ ਕਿ ਉਹਦੇ ਤੇ ਜਿਹੜਾ ਪਹੁੰਚਿਆ ਜਾ ਸਕੇ। ਜਿੰਨੇ ਦੁਨੀਆ ਦੇ ਮਹਾ ਮਹਾਨ ਵਿਅਕਤੀ ਹੋਇਆ, ਤੁਸੀਂ ਕਿਸ ਦਾ ਕੱਢ ਕੇ ਦੇਖ ਲਓ, ਕਿਸੇ ਸਾਇੰਟਿਸਟ ਦਾ ਕੱਢ ਕੇ ਦੇਖ ਲਓ। ਇਹ ਨਹੀਂ ਵੀ ਸਕੂਲ ਟਾਈਮ ਸਾਰੇ ਬਹੁਤ ਮਹਾਨ ਸੀ, ਸਾਰੇ ਪਹਿਲੀ ਪੋਜੀਸ਼ਨ ਤੇ ਹੀ ਆਉਂਦੇ ਸੀ। ਕਈ ਇੱਦਾਂ ਦੇ ਵੀ ਸੀ। ਤੁਸੀਂ ਸਾਰੇ E is equal to M C square, Albert Einstein ਬਾਰੇ ਪੜ੍ਹਦੇ ਹੋ। ਉਹਨੂੰ ਇਹ ਕਿਹਾ ਜਾਂਦਾ ਸੀ ਮੰਦ- ਮੰਦਬੁੱਧੀ ਬੱਚਾ, ਚਾਰ ਸਾਲ ਤੱਕ ਉਹ ਬੋਲਣ ਨਹੀਂ ਲੱਗਿਆ ਤੇ ਸਕੂਲ 'ਚ ਉਹਨੂੰ ਹਟਾਤਾ ਕਿ ਜੀ ਇਹ ਬੱਚਾ ਪੜ੍ਹ ਨਹੀਂ ਸਕਦਾ। ਪ੍ਰਿੰਸੀਪਲ ਨੇ ਕਹਿਤਾ ਵੀ ਇਹਨੂੰ ਲੈ ਜਾਓ, ਦੂਜੇ ਬੱਚਿਆਂ ਦੇ ਬਰਾਬਰ ਇਹ ਚੱਲ ਨਹੀਂ ਸਕਦਾ। ਤੇ ਹੁਣ ਤੁਸੀਂ ਦੇਖੋ ਵੀ ਕਿੱਡੀਆਂ ਵੱਡੀਆਂ ਵੱਡੀਆਂ ਖੋਜਾਂ ਕੀਤੀਆਂ। ਤੇ ਇਹ ਵੀ ਨਹੀਂ ਵੀ ਜੇ ਵੈਸੇ ਕਿਸੇ ਨਾਲ ਉਹ ਗੱਲਬਾਤ ਕਰਦੇ ਹੋਣ, ਕਈ ਗੱਲਾਂ 'ਚ ਇਦਾਂ ਦਾ ਸੀ ਵੀ ਆਪ ਦਾ ਲੈਂਡਲਾਈਨ ਨੰਬਰ ਵੀ ਉਹ ਭੁੱਲ ਜਾਂਦੇ ਸੀ, ਡਾਇਰੀ ਤੋਂ ਦੇਖ ਕੇ ਦੱਸਦੇ ਸੀ ਮੇਰਾ ਨੰਬਰ ਕਿੰਨਾ। ਇੱਕ ਟ੍ਰੇਨ ਦਾ ਵਾਕਿਆ ਅਲਬਰਟ ਆਇਨਸਟਾਈਨ ਕਹਿੰਦੇ ਵੀ ਕਿਉਂਕਿ ਦੁਨੀਆ ਜਾਣਦੀ ਸੀ, ਬੜੇ ਮਸ਼ਹੂਰ ਸੀ। ਟ੍ਰੇਨ ਤੇ ਜਾ ਰਹੇ ਸੀ, ਟੀਟੀ ਆ ਗਿਆ, ਉਹਨੇ ਪੁੱਛਿਆ ਵੀ ਟਿਕਟ। ਉਹ ਲੱਭਣ ਲੱਗ ਗਏ, ਕਿਉਂਕਿ ਚੀਜ਼ ਰੱਖ ਕੇ ਭੁੱਲ ਜਾਂਦੇ ਸੀ, ਆਦਤ ਸੀ। ਉਹਨੇ ਪਹਿਚਾਨ ਲਿਆ, ਉਹ ਕਹਿੰਦਾ, ਕੋਈ ਚੱਕਰ ਨਹੀਂ ਜੀ, ਮੈਂ ਆਇਨਸਟਾਈਨ ਸਾਹਿਬ ਵੀ ਤੁਸੀਂ ਰਹਿਣ ਦਿਓ ਟਿਕਟ ਨੂੰ, ਮੈਂ ਤੁਹਾਨੂੰ ਜਾਣਦਾ। ਉਹ ਫੇਰ ਕਦੇ ਆਪਦੇ ਬੈਗ 'ਚ ਦੇਖਣ, ਕਦੇ ਉੱਠ ਕੇ ਸੀਟ ਦੇ ਨੀਚੇ ਦੇਖਣ। ਉਹ ਕਹਿੰਦਾ ਜੀ ਕੋਈ ਉਹ ਨਹੀਂ। ਉਹ ਦੂਜਿਆਂ ਚੈੱਕ ਕਰਨ ਲੱਗ ਗਿਆ ਵੀ ਤੁਸੀਂ ਰਹਿਣ ਦਿਓ। ਉਹ ਕਹਿੰਦੇ ਮੈਂ ਤਾਂ ਤਾਂ ਲੱਭ ਰਿਹਾ ਵੀ ਮੈਨੂੰ ਇਹ ਨਹੀਂ ਪਤਾ ਮੈਂ ਟਿਕਟ ਕਿੱਥੋਂ ਦੀ ਲਈ ਸੀ, ਮੈਂ ਜਾਣਾ ਕਿੱਥੇ ਹੈ। ਤੇ ਦੁਨੀਆ ਦਾ ਐਡਾ ਮਹਾਨ ਵਿਅਕਤੀ, ਕਿਉਂਕਿ ਜਿਹੜਾ ਉਹਨਾਂ ਦਾ ਧਿਆਨ ਸੀ ਮੇਨ ਆਪਦੀਆਂ ਖੋਜਾਂ ਤੇ ਸੀ, ਉਹਦੇ ਤੇ ਫੋਕਸ ਸੀ। ਇੱਕ ਦੋਸਤ ਉਹਨਾਂ ਦਾ ਕਹਿੰਦੇ ਆ ਵੀ ਲੰਚ ਤੇ ਉਹਨੂੰ ਬੁਲਾਇਆ ਤੇ ਉਹ ਉੱਥੇ ਲੈਬੋਰਟਰੀ 'ਚ ਪਹੁੰਚ ਗਿਆ ਤੇ ਉਹ ਛੇ ਘੰਟੇ ਵੇਟ ਕਰਦਾ ਰਿਹਾ ਵੀ ਇਹ ਇਹਦਾ ਧਿਆਨ ਮੇਰੇ ਤੇ ਜਾਊਗਾ, ਤੇ ਛੇ ਘੰਟੇ ਲੱਗੇ ਰਹੇ ਤੇ ਉਹਨੇ ਆਪਦਾ ਖਾਣਾ ਵੀ ਖਾ ਲਿਆ ਤੇ ਉਹ ਫਿਰ ਵੀ ਬੈਠਾ ਰਿਹਾ। ਤੇ ਜਦੋਂ ਛੇ ਘੰਟੇ ਬਾਅਦ ਉਹਦੇ ਵੱਲ ਧਿਆਨ ਗਿਆ, ਖਾਣੇ ਵਾਲੀਆਂ ਪਲੇਟਾਂ ਦੇਖ ਕੇ ਕਹਿੰਦੇ ਕਹਿੰਦੇ ਵੀ ਮੈਨੂੰ ਜੇ ਆਹ ਪਲੇਟਾਂ ਜੂਠੀਆਂ ਨਾ ਹੁੰਦੀਆਂ, ਮੈਨੂੰ ਯਕੀਨ ਨਹੀਂ ਸੀ ਮੈਂ ਰੋਟੀ ਖਾਧੀ ਹੈ ਕਿ ਨਹੀਂ ਖਾਧੀ। ਮੰਨ ਲਓ ਕਿ ਆਪਦੀ ਰੋਟੀ ਦਾ ਵੀ ਨਹੀਂ ਸੀ ਉਹਨਾਂ ਨੂੰ ਪਤਾ, ਕਿਉਂਕਿ ਆਪਦੇ ਏਮ ਤੇ ਇੰਨਾ ਫੋਕਸ ਸੀ। ਸੋ ਕੋਈ ਬੱਚਾ ਖੇਡਾਂ 'ਚ ਅੱਛਾ ਹੋ ਸਕਦਾ, ਕੋਈ ਬੱਚਾ ਪੜ੍ਹਾਈ 'ਚ ਅੱਛਾ ਹੋ ਸਕਦਾ, ਕੋਈ ਸਾਇੰਸ 'ਚ ਅੱਛਾ ਹੋ ਸਕਦਾ, ਕਿਸੇ ਦਾ ਸੋਸ਼ੀਓਲੋਜੀ ਅੱਛਾ ਹੋ ਸਕਦਾ, ਕੋਈ ਵੀ ਸਬਜੈਕਟ। ਸੋ ਮੇਨ ਜਿਹੜਾ ਫੋਕਸ ਹੈ, ਤੁਸੀਂ ਜਿਸ ਲਈ ਵੀ ਫੋਕਸਡ ਹੋ, ਉਹਦੇ ਤੇ ਬੱਚਿਓ ਏਮ ਰੱਖੋ ਤੇ ਕੋਈ ਦੁਨੀਆ ਦੀ ਤਾਕਤ ਤੁਹਾਨੂੰ ਉੱਥੇ ਪਹੁੰਚਣੋਂ ਰੋਕ ਨਹੀਂ ਸਕਦੀ। ਕਈ ਪੇਰੈਂਟਸ ਵੀ ਇਦਾਂ ਹੁੰਦਾ ਨਾ, ਕਹਿੰਦੇ ਵੀ ਨਹੀਂ ਜੀ, ਸਾਡਾ ਬੱਚਾ ਤਾਂ ਜੀ ਇਹ ਪੜ੍ਹਾਈ 'ਚ ਨਹੀਂ ਚੰਗਾ। ਕੀ ਪਤਾ ਉਹ ਕਿਸੇ ਹੋਰ ਸਬਜੈਕਟ 'ਚ ਚੰਗਾ ਹੋਵੇ। ਪੜ੍ਹਾਈ 'ਚ ਕਿਹੜਾ ਇੱਕ ਸਬਜੈਕਟ ਹੁੰਦਾ, ਬੜੇ ਹੁੰਦੇ ਆ। ਕੀ ਪਤਾ ਤੁਹਾਡਾ ਬੱਚਾ ਖੇਡਾਂ 'ਚ ਅੱਛਾ ਹੋਵੇ। ਕੀ ਪਤਾ ਹੁਣ ਇੱਥੇ ਆ ਬੱਚੇ ਭੰਗੜੇ ਦੀ ਪਰਫਾਰਮੈਂਸ ਕਰ ਰਹੇ ਆ, ਗਿੱਧੇ ਦੀ ਕਰ ਰਹੇ ਆ, ਕੀ ਪਤਾ ਅੱਛਾ ਆਰਟਿਸਟ ਬਣ ਜੇ। ਸਾਡੇ ਮੁੱਖ ਮੰਤਰੀ ਸਾਹਿਬ ਸਭ ਤੋਂ ਵੱਡੀ ਉਦਾਹਰਨ ਨੇ। ਇੱਕ ਸਟੇਜ ਤੋਂ ਇੱਕ ਸੂਬੇ ਦੇ ਮੁੱਖ ਮੰਤਰੀ ਤੱਕ ਦਾ ਜਿਹੜਾ ਪੈਂਡਾ ਜਿਹੜਾ ਉਹ ਤੈਅ ਕਰਨਾ। ਸੋ ਦੁਨੀਆ 'ਚ ਕੋਈ ਇਦਾਂ ਦਾ ਟੀਚਾ ਨਹੀਂ ਜਿਹਨੂੰ ਸਰ ਨਹੀਂ ਕੀਤਾ ਜਾ ਸਕਦਾ, ਪਰ ਇਹ ਦੇਖਣਾ ਵੀ ਤੁਹਾਡੀ ਕਾਬਲੀਅਤ ਕਾਹਦੇ ਦੇ ਵਿੱਚ ਹੈ। ਇਹ ਟੀਚਰ ਦੀ ਵੀ ਰਿਸਪੌਂਸਿਬਿਲਟੀ ਹੈ, ਪੇਰੈਂਟਸ ਦੀ ਵੀ ਹੈ ਕਿ ਉਹ ਬੱਚੇ ਦੀ ਕਾਬਲੀਅਤ ਨੂੰ ਪਹਿਚਾਨਣ, ਆਪਦੇ ਜੋ ਸੁਪਨੇ ਹੈ ਉਹ ਆਪਦੇ ਬੱਚਿਆਂ ਦੇ ਰਾਹੀਂ ਨਾ ਦੇਖਣ। ਹੁਣ ਕਈ ਪੇਰੈਂਟਸ ਇਦਾਂ ਦੇ ਹੁੰਦੇ ਆ ਵੀ ਜੇ ਆਪ ਡਾਕਟਰ ਨਹੀਂ ਬਣ ਸਕੇ ਤਾਂ ਮੁੰਡੇ ਨੂੰ ਡਾਕਟਰ ਬਣਾਉਣਾ ਹੀ ਬਣਾਉਣਾ, ਆਪ ਇੰਜੀਨੀਅਰ ਨਹੀਂ ਬਣ ਸਕੇ ਮੁੰਡੇ ਨੂੰ ਇੰਜੀਨੀਅਰ ਬਣਾਉਣਾ। ਪਰ ਤੁਹਾਡੇ ਬੱਚੇ ਦਾ ਕਾਹਦੇ 'ਚ ਸ਼ੌਂਕ ਹੈ, ਤੁਹਾਡੇ ਬੱਚੇ ਦੀ ਰੁਚੀ ਕਾਹਦੇ 'ਚ ਹੈ, ਇਹਦੇ ਤੇ ਮੈਨੂੰ ਲੱਗਦਾ ਕਿ ਸਾਨੂੰ ਜਿਹੜਾ ਧਿਆਨ ਦੇਣ ਦੀ ਜ਼ਿਆਦਾ ਜਿਹੜੀ ਹੈ ਉਹ ਜ਼ਰੂਰਤ ਹੈ। ਕਿਉਂਕਿ ਹੁਣ ਜੇ ਅਸੀਂ ਮੱਛੀ ਦੀ ਕਾਬਲੀਅਤ ਇਹਦੇ ਨਾਲ ਚੈੱਕ ਕਰੀਏ ਵੀ ਇਹ ਦਰਖਤ 'ਤੇ ਚੜ੍ਹ ਸਕਦੀ ਹੈ ਕਿ ਨਹੀਂ, ਉਹਦਾ ਬਾਂਦਰ ਹੀ ਚੜੂਗਾ, ਮੱਛੀ ਤੈਰ ਸਕਦੀ ਹੈ। ਸੋ ਹਰੇਕ ਦੀ ਆਪਣੀ ਆਪਣੀ ਕਾਬਲੀਅਤ ਹੈ, ਪਰ ਉਹਨੂੰ ਪਹਿਚਾਨਣ ਦੀ ਜ਼ਰੂਰਤ ਹੈ। ਤੇ ਬੱਚਿਓ, ਆਪਣੀ ਕਾਬਲੀਅਤ ਪਹਿਚਾਣ ਕੇ ਉਹਦੇ 'ਤੇ ਫੋਕਸ ਕਰੋ। ਕੋਈ ਦੁਨੀਆ ਦੀ ਤਾਕਤ ਤੁਹਾਨੂੰ ਆਪਣੇ ਮੁਕਾਮ 'ਤੇ ਪਹੁੰਚਣ ਨੂੰ ਜਿਹੜੀ ਉਹ ਰੋਕ ਨਹੀਂ ਸਕਦੀ। ਪਰ ਮੈਂ ਇਹ ਕਹੂੰਗਾ ਕਿ ਮੁਕਾਮ 'ਤੇ ਪਹੁੰਚ ਕੇ ਆਪਣੇ ਸਕੂਲ ਨੂੰ ਨਾ ਭੁੱਲਿਓ, ਆਪਣੀਆਂ ਜੜ੍ਹਾਂ ਨੂੰ ਨਾ ਭੁੱਲਿਓ, ਆਪਣੇ ਪੇਰੈਂਟਸ ਪ੍ਰਤੀ, ਆਪਣੇ ਸਮਾਜ ਪ੍ਰਤੀ ਤੁਹਾਡੀਆਂ ਕੀ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਨਾ ਭੁੱਲਿਓ। ਤੇ ਫੇਰ ਹੀ ਮੈਨੂੰ ਲੱਗਦਾ ਕਿ ਜੇ ਤੁਸੀਂ ਇਹ ਚੀਜ਼ਾਂ ਨਹੀਂ ਭੁੱਲੋਗੇ, ਫੇਰ ਹੀ ਮੈਨੂੰ ਲੱਗਦਾ ਕਿ ਸਕੂਲ ਦੀ ਵੀ, ਸਾਡੇ ਟੀਚਰਸ ਦੀ ਵੀ, ਪ੍ਰਿੰਸੀਪਲ ਸਾਹਿਬ ਦੀ ਵੀ, ਜਿੰਨੀ ਕਮੇਟੀ ਹੈ, ਮੈਨੂੰ ਲੱਗਦਾ ਵੀ ਇਹਨਾਂ ਦੀ ਜਿਹੜੀ ਮਿਹਨਤ ਹੈ ਉਹਨੂੰ ਜਿਹੜਾ ਬੂਰ ਹੈ ਉਹਦੇ ਨਾਲ ਹੀ ਪਊਗਾ ਜਦੋਂ ਤੁਸੀਂ ਚੰਗੇ ਇਨਸਾਨ ਹੈ ਜਿਹੜੇ ਉਹ ਬਣੋਗੇ। ਸੋ ਮੈਂ ਦੁਬਾਰਾ ਸਾਰੀ ਕਮੇਟੀ ਦਾ, ਸਾਰੇ ਸਟਾਫ ਦਾ, ਪ੍ਰਿੰਸੀਪਲ ਸਾਹਿਬ ਦਾ, ਮੈਂ ਸਾਰਿਆਂ ਦਾ, ਜਿੰਨੇ ਵੀ ਇੱਥੇ ਪਹੁੰਚੇ ਹੋਏ ਆ, ਡੀ ਜੀ ਜੀ ਬੈਠੇ ਆ, ਉਹਨਾਂ ਦੀ ਟੀਮ ਬੈਠੀ ਹੈ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਤੇ ਮੈਨੂੰ ਪਹਿਲਾਂ ਵੀ ਜਦੋਂ ਵੀ ਤੁਸੀਂ ਕਦੇ ਹੁਕਮ ਲਾਇਆ, ਮੈਂ ਹਮੇਸ਼ਾ ਉਹਦੇ 'ਤੇ ਕੰਮ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਹੈ। ਤੇ ਹੁਣ ਵੀ ਮੈਨੂੰ ਦੱਸਿਆ ਪ੍ਰਿੰਸੀਪਲ ਸਾਹਿਬ ਨੇ ਕਿ ਜਿਹੜੀਆਂ ਛੱਤਾਂ ਨੇ ਉਹ ਬਦਲਣ ਵਾਲੀਆਂ ਨੇ। ਸੋ ਮੈਂ ਤੁਹਾਡਾ ਆਪਣਾ, ਤੇ ਮੈਨੂੰ ਜੋ ਤੁਸੀਂ ਹੁਕਮ ਲਾਓਗੇ, ਜੋ ਤੁਸੀਂ ਫੰਡ ਕਹੋਗੇ, ਮੈਂ ਆਪਣੇ ਕੋਟੇ ਦੇ ਵਿੱਚੋਂ ਜਿਹੜਾ ਉਹ ਦੇਵਾਂਗਾ। ਤੇ ਮੈਨੂੰ ਉਸ ਤੋਂ ਇਲਾਵਾ ਵੀ ਕਿਸੇ ਤਰ੍ਹਾਂ ਦਾ ਤੁਸੀਂ ਸਕੂਲ ਲਈ ਹੁਕਮ ਲਾਓਗੇ ਹਮੇਸ਼ਾ, ਕਿਉਂਕਿ ਤੁਸੀਂ ਇੰਨੀ ਡੈਡੀਕੇਸ਼ਨ ਨਾਲ ਸਿਰਫ ਇਹਨੂੰ ਆਪਣੀ ਨੌਕਰੀ ਨਹੀਂ ਸਮਝਦੇ, ਬੜੀ ਡੈਡੀਕੇਸ਼ਨ ਨਾਲ ਜਿਹੜਾ ਕੰਮ ਹੈ ਉਹ ਕਰਦੇ ਹੋ। ਤੇ ਇਹਦੇ ਲਈ ਮੈਂ ਤੁਹਾਡੀ ਸ਼ਲਾਘਾ ਵੀ ਕਰਦਾ ਤੇ ਮੈਂ ਆਉਣ ਵਾਲੇ ਸਮੇਂ ਤੁਹਾਨੂੰ ਵਿਸ਼ਵਾਸ ਵੀ ਦਵਾਉਣਾ ਕਿ ਸਕੂਲ ਲਈ, ਬੱਚਿਆਂ ਲਈ ਤੇ ਸੰਸਥਾ ਲਈ ਮੈਂ ਹਮੇਸ਼ਾ ਤੁਹਾਡੇ ਨਾਲ ਆ। ਤੇ ਬਾਕੀ ਮੈਨੂੰ ਪਤਾ ਲੱਗਿਆ ਵੀ ਪ੍ਰਿੰਸੀਪਲ ਸਾਹਿਬ ਬੜੀ ਜਲਦੀ ਰਿਟਾਇਰ ਹੋ ਰਹੇ ਆ, ਤੇ ਮੈਂ ਇਹ ਕਹੂੰਗਾ ਵੀ ਮੈਨੇਜਮੈਂਟ ਨੂੰ ਇਹਨਾਂ ਨੂੰ ਹੋਰ ਸਮਾਂ ਜਿਹੜਾ ਉਹ ਦਿੱਤਾ ਜਾਵੇ, ਕਿਉਂਕਿ ਇੰਨੇ ਡੈਡੀਕੇਟਿਡ ਬੰਦੇ ਜਿਹੜੇ ਬੜੀ ਮੁਸ਼ਕਿਲ ਦੇ ਨਾਲ ਜਿਹੜੇ ਆ ਕਿਸੇ ਸੰਸਥਾ ਨੂੰ ਜਿਹੜੇ ਚਲਾਉਣ ਵਾਲੇ ਆ ਉਹ ਮਿਲਦੇ ਆ। ਸੋ ਮੈਂ ਦੁਬਾਰਾ ਸਾਰੇ ਸਟਾਫ ਦਾ, ਸਾਰੇ ਬੱਚਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਅਗਲੇ ਸਾਲ ਵੀ ਜਦੋਂ ਫੰਕਸ਼ਨ ਹੋਊਗਾ ਤੇ ਆਪਾਂ ਜ਼ਰੂਰ ਜਿਹੜਾ ਉਹ ਮਿਲਾਂਗੇ।